ਹੈਲੋ ਜੀ, ਹੈਲੋ ਗਾਇਸ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਰਾਤ ਪਾਰਟੀ ਤੋਂ ਹੋ ਗਏ ਲੇਟ, 1:30 ਵੱਜ ਗਏ ਸੀ ਤੇ ਹੁਣ ਆਪਾਂ ਨਹਾ ਧੋ ਕੇ ਤਿਆਰ ਹੋ ਗਏ ਹਾਂ ਤੇ ਗੁਰੂ ਘਰ ਚੱਲੇ ਹਾਂ। ਤੁਹਾਨੂੰ ਵੀ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਹਾਂ ਤੇ ਆਪਾਂ ਰੈਡੀ ਹਾਂ ਗੁਰੂ ਘਰ ਜਾਣ ਨੂੰ। ਚਲੋ ਜੀ, ਹੋ ਗਏ ਰੈਡੀ ਸਾਰੇ ਜਾਣੇ?
ਰੈਡੀ।
ਚਲੋ ਚੱਲੀਏ ਫਿਰ। ਮੰਮਾ ਨੂੰ ਵੀ ਬੁਲਾ ਲਿਓ ਜਪ ਜੀ।
ਠੀਕ ਹੈ।
ਹਾਂਜੀ, ਓਕੇ। ਚਾਬੀ ਜਿਹੜੀ ਤੁਹਾਡੇ ਕੋਲ ਹੈ? ਲੋ ਜੀ, ਹੋ ਗਏ ਰੈਡੀ ਤੇ ਪੈ ਗਏ ਆ ਕਾਰ 'ਚ ਤੇ ਚੱਲੇ ਆ ਗੁਰੂ ਘਰ ਦਰਸ਼ਨ ਕਰਨ। ਤੇ ਚਲੋ ਤੁਹਾਨੂੰ ਵੀ ਕਰਾਨੇ ਆ ਗੁਰੂ ਘਰ ਦੇ ਦਰਸ਼ਨ, ਮਿਲਦੇ ਆ ਗੁਰੂ ਘਰ। ਹਾਂਜੀ, ਆ ਗਏ ਗੁਰੂ ਘਰ ਜੀ ਤੇ ਆਪਾਂ ਹੁਣ ਅੰਦਰ ਜਾ ਕੇ ਮੱਥਾ ਟੇਕ ਕੇ ਦਰਸ਼ਨ ਕਰਦੇ ਆ, ਪਾਠ ਸੁਣਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਗੁਰੂ ਘਰ। ਇਹ ਹੈਗਾ ਜੀ ਕਰੇਗੀਬਨ ਦਾ ਗੁਰੂ ਘਰ ਆਪਣਾ। ਦਰਸ਼ਨ ਕਰੋ ਗੁਰੂ ਘਰ ਜੀ ਦੇ। ਅੱਜ ਸੰਡੇ ਕਰਕੇ ਸੰਗਤ ਬਹੁਤ ਆਈ ਹੋਈ ਹੈ, ਪਾਰਕਿੰਗ ਫੁੱਲ ਹੈ। ਕਬੂਤਰ ਦੇਖ ਲਓ ਜੀ ਕਿੰਨੇ ਨੇ ਪਾਰਕਿੰਗ 'ਚ। ਉਹ ਰੈੱਡ ਕਾਰ ਤਾਂ ਭਰੀ ਪਈ ਸਾਰੀ ਕੁਛ। ਪਤਾ ਨੀ ਕੀ ਹੈ। ਲੋ ਜੀ, ਆ ਗਏ ਗੁਰੂ ਘਰ। ਉੱਪਰ ਚੱਲੇ ਆ ਮੱਥਾ ਟੇਕਣ। ਮੱਥਾ ਟੇਕ ਕੇ ਫਿਰ ਆਉਂਦੇ ਆ ਨੀਚੇ। ਵਾਹਿਗੁਰੂ ਜੀ।
She must be learning Punjabi, I guess.
ਇਹ ਬਾਬਾ ਜੀ ਪ੍ਰਸ਼ਾਦ ਦਿੰਦੇ ਪਏ ਨੇ।
ਹਾਂ, ਉਹੀ ਹੈ, ਤੁਸੀਂ ਗਲਤ ਕੀਤਾ।
ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ।
ਆਪਾਂ ਆ ਗਏ ਹੁਣ ਲੰਗਰ ਘਰ। ਇੱਥੋਂ ਲਵਾਂਗੇ ਥਾਲ। ਬਾਬਾ ਜੀ ਦੇ ਰਹੇ ਨੇ ਥਾਲ। ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਕਲੀਨਿੰਗ ਹੋ ਰਹੀ ਹੈ ਜੀ। ਆਹ ਕਰ ਲਓ ਸਾਈਡ ਤੇ। ਲੋ ਜੀ, ਮੱਥਾ ਲਿਆ ਟੇਕ ਤੇ ਪ੍ਰਸ਼ਾਦਾ ਲਿਆ ਛਕ ਤੇ ਹੁਣ ਚਾਲੇ ਪਾ ਲਏ ਨੇ ਘਰ ਨੂੰ। ਦੇਖਦੇ ਆ ਜੇ ਰਾਹ 'ਚ ਕਿਤੇ ਹੋਰ ਰੁਕੇ ਤਾਂ, ਨਹੀਂ ਤਾਂ ਫਿਰ ਸਿੱਧਾ ਘਰ ਜਾਵਾਂਗੇ। ਖੜੀ ਗੱਡੀ ਆਪਣੀ।
ਵਾਹਿਗੁਰੂ ਜੀ। ਪੰਜਾਬ ਇੰਪੋਰਟ ਜਾਣਾ ਹੈ, ਰਸਤੇ 'ਚ ਆ ਗਿਆ ਜੀ ਪੰਜਾਬ ਇੰਪੋਰਟ। ਦੇਖਦੇ ਆ ਇਹਦੇ ਅੰਦਰ ਕੀ ਮਿਲਦਾ। ਪੰਜਾਬ ਇੰਪੋਰਟ, welcome, ਜੀ ਆਇਆਂ ਨੂੰ। ਇੱਥੇ ਗਰੋਸਰੀ ਵੀ ਮਿਲਦੀ ਮੈਨੂੰ ਲੱਗਦਾ, ਆਪਣੀ ਪੰਜਾਬੀ ਸਾਰੀ ਗਰੋਸਰੀ। ਤੇ ਹੋਰ ਸਮਾਨ ਦੇਖਦੇ ਆ ਅੰਦਰ ਕੀ ਮਿਲਦਾ। ਘਿਓ ਦੇਸੀ, ਤੇਲ ਸਰ੍ਹੋਂ ਦਾ, ਅਚਾਰ ਪਚਰੰਗਾ, ਰਸ, ਦਾਲ ਭੁਜੀਆ, ਕੈਰਮ ਬੋਰਡ ਵੀ ਹੈਗਾ ਜੇ ਕਿਸੇ ਨੇ ਕੈਰਮ ਬੋਰਡ ਲੈਣਾ। ਰਸ ਹੈਗੇ ਨੇ ਰਸ, ਪਤੰਗ ਹੈਗੇ ਨੇ ਬਾਈ। ਪਤੰਗ ਹੈਗਾ $4.99 ਦਾ। ਸਵੀਟ ਵੀ ਹੈਗੀ ਹੈ ਜੀ ਇਹਨਾਂ ਕੋਲ, ਜਲੇਬੀਆਂ, ਪੈਟੀਜ਼, ਸਮੋਸੇ, ਪਿੰਨੀਆਂ, ਪੇਸਟੀਆਂ। ਆਹ ਰੇਹੜੀ ਬਣਾਈ ਰੇਹੜੀ ਪੰਜਾਬ ਇੰਪੋਰਟ। ਭਾਂਡੇ ਹੈਗੇ ਨੇ, ਚਮਚ ਹੈਗੇ ਨੇ ਚਮਚ, ਗਲਾਸ ਗਲੂਸ ਲੈਣੇ ਨੇ ਭਾਈ, ਇੱਥੇ ਆ ਜਾਓ, ਲੈ ਜਾਓ ਆ ਕੇ। ਭਾਂਡੇ ਸਾਰੇ ਹੀ ਨੇ ਇਹਨਾਂ ਕੋਲ, ਜੋ ਮਰਜ਼ੀ ਲਵੋ। ਘੜਾ ਹੈਗਾ, ਘੜੇ ਲੈਣੇ ਨੇ। ਔਜ਼ਾਰ ਹੈਗੇ ਨੇ, ਔਜ਼ਾਰ ਜਿਹ 'ਚ ਪਹਿਲਾਂ ਅਚਾਰ ਪਾਈਦਾ ਹੁੰਦਾ ਸੀ। ਥਾਲੀਆਂ ਹੈਗੀਆਂ ਨੇ, ਗਲਾਸ ਦੇਖੋ ਕਿੰਨੇ ਸੋਹਣੇ ਨੇ, ਕੇਤਲੀ, ਬਹੁਤ ਵਧੀਆ ਚੀਜ਼ਾਂ ਨੇ। ਆਹ ਸਰਬਲੋ ਦੇ ਭਾਂਡੇ ਵੀ ਹੈਗੇ ਨੇ ਵੀ, ਸਰਬਲੋ ਦੇ ਲੈਣੇ ਨੇ, ਸਰਬਲੋ ਜੀ। ਚਲੋ ਜੀ, ਚੱਲ ਪਏ ਆ ਘਰ ਨੂੰ ਵਾਪਸ। Go to back home. ਲਓ ਜੀ, ਠੰਡ ਬਹੁਤ ਹੋ ਗਈ। ਡੈਡੀ ਤਾਂ ਪਹਿਲਾਂ ਹੀ ਗੱਡੀ 'ਚ ਬਹਿ ਗਏ ਆ ਕੇ, ਤੇ ਆਪਾਂ ਵੀ ਹੁਣ ਬੈਠੀਏ ਗੱਡੀ 'ਚ। ਆ ਗਏ ਜੀ ਘਰ ਆਪਾਂ ਤੇ ਮੱਥਾ ਟੇਕ ਕੇ ਆਏ, ਗਰੋਸਰੀ ਲੈ ਆਏ, ਤੇ ਇਹਦੇ ਨਾਲ ਹੀ ਆਪਾਂ ਵਲੌਗ ਕਰਦੇ ਹਾਂ ਸਮਾਪਤ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੇ ਤੁਹਾਨੂੰ ਵਲੌਗ ਪਸੰਦ ਆਉਂਦਾ ਹੈ, ਤੇ ਦੱਸਿਓ ਅੱਜ ਪੱਗ ਕਿਵੇਂ ਲੱਗੀ। ਓਕੇ ਜੀ, ਗੁੱਡ ਨਾਈਟ।